ਉਹ ਖੜੇ ਆ ਬੰਦੇ ਹਨਾ, ਚੱਲ ਮੈਂ ਉੱਥੇ ਜਾ ਆ ਬੈਠਾ ਇਹਨੂੰ ਕਰਦੇ ਆ। ਰੋਕ ਰੋਕ, ਇੱਥੇ ਰੋਕ। ਉਹ ਕਿਵੇਂ ਆ ਬਾਈ?
ਉਹ ਠੀਕ ਆ।
ਕੀ ਕਰਦੇ? ਪਬਜੀ ਖੇਡਦਾ ਸੀ?
ਆਹੋ ਯਾਰ।
ਉਹ ਜਵਾਕ ਜੇ ਬਾਈ ਖੇਡਦੇ ਆ ਨਾ ਯਾਰ।
ਹਾਂ ਹਾਂ।
ਓਏ ਆਹ ਕੀ ਹੋਇਆ ਪਿਆ ਤੇਰੇ ਓਏ?
ਆ ਦੱਦਾਂ ਯਾਰ।
ਦਵਾਈ ਸਾਡੇ ਕੋਲ ਦਵਾਈ ਬੜੀ ਤਕੜੀ ਆ ਓਏ।
ਆ ਯਾਰ, ਮੇਰੇ ਬਾਪੂ ਦਾ ਵੀ ਯਾਰ ਸਿਰ ਜਾ ਦੁਖਦਾ ਰਹਿੰਦਾ, ਨਿੱਤ ਹੀ ਕਹੀ ਜਾਂਦਾ।
ਚੱਲ ਆ ਜਾ ਫਿਰ, ਆਪਾਂ ਦੋਹਾਂ ਨੂੰ ਦਵਾਈ ਦੇਵਾਂਗੇ।
ਹੁਣ ਦਵਾਈ ਦਿਓ ਯਾਰ।
ਹਾਂ ਹਾਂ ਹਾਂ, ਦੋਹਾਂ ਨੂੰ ਦੇਵਾਂਗੇ ਦਵਾਈ, ਕੋਈ
ਡਾਕਟਰ ਸਾਹਿਬ ਬਹੁਤ ਚੰਗੇ ਜੀ, ਦਵਾਈ ਸਾਡੇ ਕੋਲ ਸਾਰੀ ਹੈ ਜੀ।
ਠੀਕ ਹੈ ਜੀ, ਆ ਜਾਓ ਜੀ, ਆ ਜਾਓ।
ਚੱਕਰ ਹੀ ਨਹੀਂ, ਠੀਕ ਕਰ ਦਾਂਗੇ।
ਠੀਕ ਚੱਲਦਾ।
ਚਲੋ ਆ ਜਾਓ, ਆ ਜਾਓ, ਆ ਜਾਓ।
ਆ ਜਾਓ।
ਆ ਜਾਓ। ਕਿਵੇਂ ਸੀ ਆਪਣੇ ਕੌਣ ਮਰੀਜ਼ ਆਈ?
ਉਹ ਨਹੀਂ ਮੰਜੇ ਤੇ ਪਿਆ ਜੀ।
ਅੱਛਾ, ਬਾਬਾ ਬਾਬਾ ਬਿਮਾਰ ਹੈ।
ਹਾਂਜੀ।
ਇਹ ਹੋਏ ਤੇ ਪਿਆ ਟੱਲੀ ਕੀਤੇ ਆ ਲੈ ਜਾਏ, ਕੀ ਗੱਲ ਹੈ?
ਬਾਹਰਲੀਆਂ ਦਵਾਈਆਂ ਸਾਡੇ ਕੋਲ ਜੀ, ਬਾਹਰਲੀਆਂ।
ਬਾਹਰ ਦੂਜਾ ਏ।
ਠੀਕ ਹੈ ਜੀ। ਹਾਂਜੀ।
ਕੁਰਸੀ ਕਰਸੀ ਲਿਆਓ ਬੈਠਣ ਨੂੰ ਡਾਕਟਰ।
ਲਿਆਉਂਦੇ ਆ ਜੀ ਤਾਂ।
ਓ ਕੀ ਹਾਲ ਜੀ?
ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ।
ਕਦੋਂ ਦੇ ਬਿਮਾਰ ਆ ਬਾਪੂ ਜੀ?
ਇਹ ਤਾਂ ਬਿਮਾਰੀ ਹੈ।
ਇਹ ਤਾਂ ਯਾਰ
ਸੁੱਤੇ ਪਿਆ ਬਾਪੂ ਜੀ ਹਨਾ ਜੀ?
ਨਹੀਂ, ਸਿਰ ਤੋਂ ਬੜਾ ਦੁਖਦਾ ਜੀ।
ਅੱਛਾ ਅੱਛਾ ਜੀ। ਉਹਨੇ ਦਵਾਈਆਂ ਸਾਰੀਆਂ ਸਾਡੇ ਕੋਲ ਹੀ, ਬਾਹਰੋਂ ਮੰਗਾਈਆਂ ਸੀ ਦਵਾਈਆਂ ਜੀ।
ਹਾਂਜੀ।
ਕਿੱਥੋਂ ਆਏ ਆ ਮੁੰਡੇ ਇਹ ਡਾਕਟਰ?
ਸਤਿ ਸ਼੍ਰੀ ਅਕਾਲ ਬਾਪੂ ਜੀ, ਸਤਿ ਸ਼੍ਰੀ
ਸਤਿ ਸ੍ਰੀ ਅਕਾਲ ਜੀ।
ਇਹ ਡਾਕਟਰ ਆ ਬਾਪੂ।
ਅਕਾਲ।
ਅੱਛਾ, ਇਹਨਾਂ ਨੂੰ ਚਾਹ ਚੂ ਬਣਾ ਕੇ ਲਿਆ ਜੀ ਟਰਾ।
ਅਸੀਂ ਚੰਡੀਗੜ੍ਹੋਂ ਆਏ ਜੀ।
ਚਾਹ ਦਾ ਪਿਆ ਦਿੰਦੇ ਆ, ਕੋਈ ਨਹੀਂ।
ਹਾਂ,
ਚੱਲ।
ਚਾਹ ਚਾਹ ਦਾ ਪੀ ਕੇ
ਕਾਹਦੀ ਦਵਾਈ ਦਿੰਦੇ ਆ?
ਦੁੱਧ 'ਚ ਪੱਤੀ ਪਾ ਕੇ ਲਿਆਇਓ ਫਿਰ।
ਉਹ ਦੁੱਧ ਚ ਭਾਲਦਾ ਕੱਟਿਆਂ ਵਾਲੇ ਘਰੋਂ ਲੱਸੀ ਦੁੱਧ ਚ ਭਾਲਦਾ, ਕਿੱਥੇ ਦੁੱਧ ਚਾਹ ਦਾ
ਨਹੀਂ, ਸਾਨੂੰ
ਬਾਬਾ ਬੇਇੱਜ਼ਤੀ ਕਰਦਾ ਯਾਰ
ਭਾਲਦਾ?
ਤਾਂ ਹੀ ਪਿਆਉਂਦੇ ਜੀ,
ਸਾਡੀ।
ਨਹੀਂ ਜੀ,
ਸਾਨੂੰ ਤਾਂ ਇਹ
ਹਾਂ,
ਤੁਸੀਂ ਦਵਾਈ।
ਤੇ ਬਾਹਰੋਂ ਫਿਰ ਦਵਾਈਆਂ ਮੰਗਾਉਣੇ, ਸਾਨੂੰ ਇਹੀ ਪਿਆਉਂਦੇ ਜੀ ਡਾਕਟਰ।
ਬਾਹਰੋਂ ਕਿਹੜੀਆਂ ਦਵਾਈਆਂ ਤੁਹਾਡੇ ਕੋਲ? ਝੋਲਾ ਛਾਪ ਦਵਾਈ, ਝੋਲਾ ਛਾਪ ਡਾਕਟਰੋਂ ਸਭ ਜਾਣਦੇ ਆ ਸਾਰਾ ਪਤਾ, ਸਿਰਾ ਸਿਰ ਨਹੀਂ ਹਟਦਾ ਰੱਬ ਲੈ ਕੇ।
ਨਹੀਂ ਨਹੀਂ ਬਾਬਾ ਜੀ, ਅਸੀਂ ਸਾਡੇ ਕੋਲ ਇੱਕ ਬੰਦਾ ਆਊਗਾ ਜੀ, ਉਹਨੂੰ ਫੋਨ ਕੀਤਾ ਵਾ ਅਸੀਂ। ਨਹੀਂ ਜੀ ਨਹੀਂ, ਅਸੀਂ ਬੰਦੇ ਨੂੰ ਫੋਨ ਕੀਤਾ, ਉਹਨੂੰ ਦਵਾਈ ਦਿੱਤੀ ਸੀ, ਉਹ ਤੁਹਾਨੂੰ ਆਪ ਹੀ ਆ ਕੇ ਦੱਸੂਗਾ।
ਆ ਨਹੀਂ ਨਹੀਂ, ਉਹ ਚੱਲ ਚੱਲ।
ਉਹ ਚੱਲ ਲੈ ਕੇ ਵੇਖ ਲੈ ਕੀ ਆਰਾਮ ਅਜੇ।
ਉਹਨਾਂ ਦੇ ਮੰਨ ਲਓ ਜੀ, ਅਸੀਂ ਸਹੀ ਦਵਾਈ ਦਿੰਦੇ ਆ।
ਮੰਨੋ ਇਹ ਮੰਨੋ ਆਏ ਨਹੀਂ।
ਟਿੱਡੀ ਟਿੱਡੀਆਂ ਨੂੰ ਜ਼ੁਕਾਮ ਹੋਇਆ ਸੀ, ਉਹ ਹਟਾਤਾ ਜੀ
ਉਹ ਨਹੀਂ,
ਐ ਚੈੱਕ ਕਰਦੇ, ਚੈੱਕ ਕਰਦੇ ਤੁਹਾਨੂੰ।
ਡਾਕਟਰ ਸਾਹਿਬ ਨੇ।
ਅੱਜ ਟੈਲੀਸਕੋਪ ਜਿਹਾ ਆਪਣਾ ਕੱਢ ਕੇ ਇੱਥੇ ਆ ਯਾਰ, ਇਹ ਹਾਲ ਚੈੱਕ ਕਰ ਆਪਾਂ ਡਾਕਟਰ ਸਾਹਿਬ।
ਲੈ ਬਈ ਚੈੱਕ ਕਰ।
ਆਹ ਕਿਹੜਾ ਚੈੱਕ? ਕਿਤੇ ਸੂਆ ਸਾ ਨਾ ਲਾ ਦੀ।
ਇਹ ਦਿਲ ਥੋੜਾ ਇੱਧਰਲੇ ਪਾਸੇ ਆ ਜੀ, ਦਿਲ ਪੁੱਠਾ ਡਾਕਟਰ ਸਾਹਿਬ ਇਹਨਾਂ ਦਾ ਜੀ।
ਉਹ ਦਿਲ ਕਿੱਥੇ ਇੱਧਰ ਹੁੰਦਾ ਹੀ ਨਹੀਂਗਾ, ਤੈਨੂੰ ਕਿਹਨੇ ਡਾਕਟਰ ਬਣਾ?
ਹਨਾ, ਦਿਲ ਪੁੱਠਾ ਲੱਗਿਆ।
ਕੀ ਹੋਇਆ ਬਾਬੇ ਨੂੰ? ਦਿਲ ਫਿਰ ਪੁੱਠੇ ਪਾਸੇ।
ਦਿਲ ਪੁੱਠੇ ਪਾਸੇ ਇਹਨਾਂ ਦਾ, ਆਪਾਂ ਨੂੰ ਸਿੱਧਾ ਕਰਨਾ ਪਊਗਾ।
ਫਿਰ ਹੁਣ ਜੀ
ਸਿੱਧਾ ਫਿਰ ਆਪਾਂ ਕਰ ਦਾਂਗੇ, ਦਵਾਈ ਸਾਡੇ ਕੋਲ ਬੜੀ ਤਕੜੀ ਐ।
ਹੁਣ ਅਸੀਂ ਬਹੁਤ ਸਿੱਧੇ ਕੀਤੇ ਦਿਲ ਜੀ, ਸਿੱਧੇ ਕਰਦੇ ਆਏ ਹਾਂ।
ਕੀ ਹਾਲ ਆ ਬਈ?
ਸਾਡੇ ਤੇ ਯਕੀਨ ਕਰੋ ਜੀ ਤੁਸੀਂ।
ਉਹ ਆਪਣਾ ਠੀਕ ਹੈ, ਆਪਾਂ
ਕਿਵੇਂ
ਹੋਰ ਸਹੀ ਗੱਲ ਜੀ, ਹੋਰ ਠੀਕ ਹੋ ਜੀ?
ਬੰਦੇ ਨੂੰ ਦਵਾਈ ਦੇ ਗਏ ਸੀਗੇ।
ਸੈੱਟ ਹੈ?
ਹੋਰ ਕੁਰਸੀ ਲੈ ਕੇ ਦੇ
ਹਾਂਜੀ।
ਕਿਵੇਂ ਆ ਚਾਚਾ?
ਮੁੰਡਿਆ।
ਕੁਰਸੀ ਲੈ ਮੁੰਡਿਆ,
ਉਹ ਇੱਥੇ ਹੀ ਬਹਿ ਜਾ ਯਾਰ।
ਤੇ ਯਾਰ
ਕੀ ਗੱਲ ਹੋ ਗਈ
ਇਹ
ਚੱਲਦਾ ਯਾਰ,
ਚਾਚਾ?
ਸਾਡੇ ਨਾਲ ਬਾਹਰ ਰਹੇ ਵੇ ਆ।
ਠੀਕ ਹੈ ਜੀ।
ਉਹ ਡਾਕਟਰ ਆਏ ਆ ਯਾਰ, ਅਸੀਂ ਇਲਾਜ ਕਰਦਾ।
ਇਹ ਤਾਂ ਆਪਣੇ ਮੁੰਡੇ ਆ, ਨਾਲ ਆਪਣੇ ਲੱਗੇ ਹੋਏ ਆ।
ਆ ਪੁੱਛੋ ਇਹਨਾਂ ਨੂੰ।
ਇਹ ਕਹਿੰਦੇ ਦਿਲ ਹੀ ਪੁੱਠਾ ਇਹਦਾ।
ਦਿੱਲੀ ਪੁੱਠਾ ਹੈ, ਕਿਹੜੇ ਡਾਕਟਰ ਆ ਓਏ?
ਪੁੱਠਾ ਦਿਲ ਆ ਜੀ ਇਹਨਾਂ ਦਾ, ਪੁੱਠਾ ਲੱਗਿਆ ਵਾ, ਤੁਹਾਨੂੰ ਪਤਾ ਹੀ, ਤੁਸੀਂ ਨਿਊਜ਼ੀਲੈਂਡ 'ਚ ਕੰਮ ਕਰਕੇ
ਨਹੀਂ ਨਹੀਂ ਨਹੀਂ,
ਐਵੇਂ ਮਾਰੀ ਜਾਂਦਾ
ਆਏ ਹੋ।
ਇਹ ਬਾਹਰ ਕੈਨੇਡਾ 'ਚ ਵੀ ਐਂ ਇਲਾਜ ਕਰਦੇ ਆ।
ਡਾਕਟਰ ਵੀ ਬਾਹਰ ਕੇ। ਉਹ ਕਿਹੜੇ ਕੈਨੇਡਾ 'ਚ ਕਰਦੇ ਆ ਇਹ?
ਓਏ ਨਹੀਂ ਬਾਬਾ, ਤੂੰ ਗੱਲ ਕਿਉਂ ਨਹੀਂ ਮੰਨਦਾ?
ਉਹ ਤੂੰ
ਬਾਬਾ ਤੋਂ ਯਕੀਨ ਕਰ, ਦਿਲ ਅਸੀਂ ਸਿੱਧਾ ਕਰ ਦਾਂਗੇ ਤੁਹਾਡਾ।
ਹਲੇ ਨਹੀਂ।
ਬਾਬਾ ਨਹੀਂ ਆ ਯਾਰ, ਕੀ ਕਰਦਾ ਤੂੰ? ਫੜ ਕੇ ਰੱਖ।
ਉਹ ਬਾਪੂ ਕਿਉਂ ਯਾਰ?
ਆਹ ਇਲਾਜ ਤਾਂ ਕਰਨਾ ਨਹੀਂ ਜੀ ਆਪਾਂ, ਇਹ ਇਲਾਜ ਨਹੀਂ ਕਰਨਾ ਆਪਾਂ।
ਨਹੀਂ ਯਾਰ, ਬਾਬਾ ਪੁੱਠੇ ਸਿੱਧੇ ਕੰਮ ਕਰਦਾ।
ਆਹ ਸਾਡੀ ਮਸ਼ੀਨ ਗਲਤ ਦੱਸਦੀ ਹੈ, ਬਾਹਰੋਂ ਮੰਗਾਈ ਹੋਈ ਮਸ਼ੀਨ ਨਿਊਜ਼ੀਲੈਂਡ 'ਚ
ਡਾਕਟਰ
ਇਹ ਗੱਲ ਹੈ ਬਾਬਾ।
ਪਈ ਹੈ।
ਐਕਟਰ ਇਹਨਾਂ ਤੋਂ ਇਲਾਜ ਕਰਵਾਉਂਦੇ ਆ। ਜੋਗਰਾਜ ਨੂੰ ਤੁਸੀਂ ਜਾਣਦੇ ਹੋ, ਤੁਹਾਡੇ ਪੰਜਾਬ ਦਾ
ਆ ਆਪਣਾ
ਚੱਲ ਯਾਰ ਤੁਸੀਂ
ਆਪਣੇ ਦਾ।
ਦੂਜਾ ਚੈੱਕ ਕਰ, ਦਿਲ ਕਿੰਨਾ ਧੜਕਦਾ
ਟ੍ਰੀਟਮੈਂਟ ਕਰੋ ਇਹਦਾ ਕੋਈ, ਟ੍ਰੀਟਮੈਂਟ ਤਾਂ ਕਰੋ, ਫਿਰ ਵੇਖਦੇ ਹਾਂ
ਹਾਂ ਜੀ, ਟ੍ਰੀਟਮੈਂਟ ਕਰੋ ਇਹਦਾ ਕੋਈ।
ਬਾਈ, ਚੈੱਕ ਕਰ ਯਾਰ,
ਹੁੰਦਾ ਕਿ ਨਹੀਂ ਠੀਕ।
ਹਾਂ ਬਾਬਾ, ਮੂੰਹ ਚਲਾ।
ਦੇਖ ਕਿੰਨੀ ਹਾਰਟ ਬੀਟ ਚੱਲਦੀ ਹੈ।
ਫਿਰ ਟੀਕਾ ਟੂਕਾ ਵੀ ਲਾਓਗੇ ਕੋਈ ਇਹਦੇ? ਉਹ ਕੜਾ ਜਾਂ ਟੀਕਾ ਲਾਈ ਯਾਰ, ਇਹ ਤੜਕੇ ਨੂੰ ਲੈਟਰੀਨ ਚੋਂ ਨਿਕਲਦਾ, ਸਾਨੂੰ ਤਾਂ ਵਾਰੀ ਨਹੀਂ ਦਿੰਦਾ ਇਹ।
ਆਪਾਂ ਸਾਰਾ ਇਲਾਜ ਹੀ ਕਰਾਂਗੇ। ਆ ਵੇ ਦੂਜਾ, ਦੂਜਾ ਹਾਂ।
ਆਇਆ ਵੇ ਜੀ ਭੈਣ ਦਾ ਮੋਕ
ਲੈਟਰੀਨ
ਡਾਕਟਰ ਸਾਹਿਬ
ਬੰਬੀ ਵਾਂਗੂ।
ਦੇਖੋ,
ਲੈਟ
ਉਹ ਥੋੜੀ ਭਾਵੇਂ ਗਲੀ ਬਾਬਾ ਤੇਰਾ ਬੋਲਾ ਚੱਲੀ ਜਾਂਦਾ ਤਾਂ ਹੀ ਪਾਸੇ ਪਾਸੇ ਆ ਦੇਖੇ।
ਲੈਟਰੀਨ ਜ਼ਿਆਦਾ ਜਾਂਦਾ ਇਹ ਕਹਿੰਦੇ।
ਦੇਖੋ ਉੱਤੇ।
ਆਹੋ, ਤੜਕੇ ਯਾਰ ਦੋ ਦੋ ਢਾਈ ਢਾਈ ਘੰਟੇ ਬੈਠਾ ਰਹਿੰਦਾ।
ਹਾਂ, ਆ ਵੇਖ,
ਹੁਣ ਚਾਚੇ ਦਾ ਹੱਲ ਕਰੋ ਫਿਰ ਕੋਈ ਤੁਸੀਂ।
ਇਹਨੂੰ ਆਪਾਂ ਮੋਗੀ ਲਾ ਲਾਂਗੇ।
ਅਸੀਂ ਡਾਕਟਰ ਸਾਹਿਬ ਅਸੀਂ ਮੋਕ ਲਾ ਦਿੰਨੇ ਆ ਤੇ ਫਿਰ ਤੁਸੀਂ ਦੇਖੋਗੇ।
ਹਾਂ,
ਮੋਕ ਲਾਉਣ ਨੂੰ ਮੈਂ ਕੋਈ ਝੋਟਾ ਦੱਸਾਂ?
ਨਹੀਂ ਡਾਕਟਰ ਨਹੀਂ ਬਾਪੂ ਨਹੀਂ,
ਮੈਂ ਤਾਂ ਬੰਦਾ ਯਾਰ,
ਨਹੀਂ ਨਹੀਂ ਬਾਪੂ, ਸਾਡੇ ਕੋਲ ਦੂਜੀ ਦਵਾਈ ਆ, ਉਹ ਫਿਰ ਬੰਦਾ
ਤੂੰ ਫੇਰ ਹੀ ਲੋਟ ਹੋਏਗਾ ਹੁਣ।
ਤੁਸੀਂ ਮੈਨੂੰ ਤਾਂ ਡਾਕਟਰ ਹੀ ਐਂ ਲੱਗਦੇ ਜਿਵੇਂ ਡੰਗਰਾਂ ਦੇ ਹੁੰਦੇ ਹੋ ਯਾਰ।
ਨਹੀਂ ਬਾਬਾ, ਉਹ ਇਹ ਜਵਾਕ
ਹੈਂ, ਬੰਦਿਆਂ ਦੇ ਡਾਕਟਰ ਹੀ ਨਹੀਂ ਲੱਗਦੇ।
ਚੱਲ ਯਾਰ ਤੂੰ ਉਹਨੂੰ ਪਾਓ ਯਾਰ ਤੇ ਟੀਕਾ ਲਾਓ ਤੁਸੀਂ,
ਜਵਾਕ ਦੇ ਦੋ ਦੋ ਘੰਟੇ।
ਆਹੋ
ਤੁਸੀਂ ਪਾਓ ਕਰਾਂ।
ਪਾਓ। ਇਹ ਲੱਤਾਂ ਫੜਾ, ਲੱਤ ਮਾਰ ਦੂਜੂ ਖੱਬੀ ਘਕਾ ਕੇ ਪਾਓ ਤੇ ਟੀਕਾ ਇੰਜੈਕਸ਼ਨ ਭਰ ਕਰਾ।
ਆਹੋ, ਲੱਤਾਂ ਫੜ ਇਹਨਾਂ।
ਨਹੀਂ, ਪੈਣ ਦੀ ਕੋਈ ਲੋੜ ਨਹੀਂ।
ਉਹ ਨਹੀਂ, ਇਹ ਤਾਂ ਇੰਜੈਕਸ਼ਨ ਪਰ ਲੱਤ ਮਾਰੂ ਇਹ।
ਉਹ ਪਾਓ ਲੱਤਾਂ।
ਖੜਾ ਕਰੋ, ਖੜਾ
ਨਹੀਂ ਨਹੀਂ, ਤੂੰ ਯਾਰ
ਨਹੀਂ, ਅਸੀਂ ਖੜੇ ਬਦਲ ਟੀਕਾ ਲਾਉਣਾ, ਸਾਡੇ ਕੋਲ ਨਵਾਂ ਟੀਕਾ ਹੈ।
ਖੜਾ ਕਰੋ, ਖੜਾ
ਖੜਾ ਨਾ, ਖੜੇ ਖੜਾ ਖੜਾ ਕਰੋ ਉਹਨੂੰ, ਚਲੋ ਖੜਾ
ਹਾਂ, ਖੜਾ ਹੋ ਬਾਬਾ।
ਕਰੋ।
ਕਰੋ, ਖੜਾ ਕਰੋ ਯਾਰ, ਖੜਾ ਕਰੋ। ਭਰ ਲਿਆ ਚੰਗੂ ਭਰ ਲਈ ਯਾਰ, ਠੋਕ ਕੇ ਲਾ ਦੀ ਮੜਾਇਆ, ਠੋਕ ਕੇ ਲਾ ਦੀ।
ਦੇਖੋ, ਠੀਕ ਹੈ, ਬਸ ਲਾ ਦਿਓ।
ਬੜੀ ਚੀਜ਼ ਵੀ ਮਾਰ ਬਾਬਾ ਕੇ ਮਾਰਦਾ
ਦੇਖ।
ਇਹ
ਉਹ ਬਸ ਬਸ ਬਾਬਾ, ਬਸ ਚੱਲ ਪਿਆ ਬਾਬਾ, ਬਹਿ ਜਾ, ਬਹਿ ਜਾ।
ਕੋਨੇ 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 ਕੋਨੇ। ਪਾਇਆ ਪਾਇਆ ਬਾਪੂ, ਕੌਣ ਨਹੀਂ ਹੁੰਦਾ।
ਭਾਈ ਆ ਬਾਪੂ।
ਪਾਇਆ ਚਾਚਾ, ਪਾਇਆ ਪਾਇਆ। ਇਹ ਹੁਣ ਅਸਰ ਕਰੂਗਾ ਤੁਹਾਡੇ ਦਸ ਕੁ ਮਿੰਟਾਂ ਬਾਅਦ।
ਆਇਆ ਨੀ ਯਾਰ ਅੱਜ ਫੋਨ, ਕਿੱਧਰ ਮਰੇ ਵੇ ਆ? ਮੋਟਰਸਾਈਕਲ ਕਿਹਦਾ ਯਾਰ? ਮੋਟਰਸਾਈਕਲ ਵੀ ਨਵਾਂ ਐ। ਓਏ ਉਹ ਕੌਣ ਬੈਠਿਆ? ਚੱਲ ਦੇਣੇ ਆ ਜਾ ਕੇ। ਓ ਡਾਕਟਰ ਆਇਆ ਓਏ।
ਹਾਂ ਯਾਰ।
ਹਾਂਜੀ।
ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂਜੀ।
ਯਾਰ ਨਾ ਮੈਂ ਨਾ ਯਾਰ ਬਾਡੀ ਬਣਾਉਣੀ ਆ ਯਾਰ,
ਆਇਆ ਬਈਆ।
ਅੱਛਾ,
ਕੋਈ ਹੈਗੀ ਆ ਦਵਾਈ ਦਵੂਈ ਯਾਰ?
ਬੈਠੋ ਬੈਠੋ ਤੁਸੀਂ।
ਆਪਾਂ ਨੂੰ ਉਹ ਉਹ ਦਿਓ ਜਿਹੜੀ ਜੋਰ ਸੀ ਨੂੰ ਦਿੱਤੀ ਸੀ ਆਪਾਂ।
ਲੈ ਇਹਨੂੰ ਬਣਾ ਲਓ ਬਰਾਊਨ ਲੈਸਨ।
ਹਾਂ ਜੀ, ਜੌਨ ਸੀ ਨਾ ਅਸੀਂ ਬਣਾਏ ਜੀ।
ਲੈ।
ਜੌਨ ਸੀ ਤੋਂ ਪੁੱਛ ਕੇ ਆਓ ਤੁਸੀਂ, ਤੁਸੀਂ
ਲੈ
ਹਾਂਜੀ,
ਬੋਡੀ ਬਣਾਉਣੀ ਆ ਬੋਡੀ,
ਗਏ ਨਹੀਂ ਉਹਨਾਂ ਕੋਲ?
ਬਾਡੀ ਬਣਾਉਣੀ ਆ ਯਾਰ, ਮੈਂ ਦੂਜੀ ਬਣਾਉਣੀ ਆ ਉਹ।
ਤੇਰੇ ਐਡੇ ਐਡੇ ਡੋਲੇ ਦੂਰੋਂ ਭੱਜਿਆ ਕਰਨਗੇ ਤਾਂ ਲੋਕ।
ਹਾਂ ਹਾਂ, ਉਹ ਟੁੱਟੇ ਟੁੱਟੇ ਜਿਹੇ ਡੋਲੇ ਬਣਾਉਣੇ ਆ, ਟੁੱਟੇ ਟੁੱਟੇ ਜਿਹੇ।
ਹਾਂ ਹਾਂ ਹਾਂ, ਜਮਾ ਉਵੇਂ ਹੀ।
ਅੱਛਾ।
ਪਰ ਘਰ ਦੇ ਨਾ ਨਾ ਸਿਆਣਾ ਨੂੰ ਹਟ ਜਾਣ ਤੈਨੂੰ ਵੀ ਸਾਡਾ ਤਾਂ ਮੁੰਡਾ ਹੀ ਨਹੀਂ।
ਓ ਯਾਰ ਕੁਝ ਨਹੀਂ ਹੁੰਦਾ, ਘਰ ਦਾ ਘੁਰਦਾ ਦਾ ਕੋਈ ਚੱਕਰ ਨਹੀਂ ਆਪਾਂ ਨੂੰ ਯਾਰ, ਦਵਾਈ ਮੈਨੂੰ ਦਿਓ।
ਹਾਂ, ਨਾਲੇ ਤੇਰੀ ਉਮਰ ਉਮਰ ਐ ਨਿਕਲੇ, ਸਲਮਾਨ ਖਾਨ ਨੂੰ ਅਸੀਂ ਦਵਾਈ ਦਿੰਦੇ ਆ, ਉਹ ਬੁੜਾ ਸਾਫ਼ ਕਰਨਾ
ਅੱਛਾ, ਉਹ ਤਾਂ ਜੀ ਉਹ ਪਿੱਛੋਂ ਬਾਹਲਾ ਸਾਲ ਨਿਕਲੇ ਪਏ ਆ ਜੀ, ਉਹ ਨਾ ਨਿਕਲਣ ਮੇਰੇ।
ਨਹੀਂ ਨਿਕਲਦੇ। ਚੱਲ ਕੋਈ ਨਹੀਂ।
ਅੱਛਾ ਜੀ, ਅੱਛਾ ਜੀ। ਹੋਰ ਫਿਰ ਜੀ ਇਹ ਕੋਈ ਬਾਲਾਂ ਬੂਲਾਂ ਦੀ ਦਿੰਦੇ ਆ ਜੀ? ਆ ਮੇਰੇ ਯਾਰ ਦੇ ਨਾ ਬਾਲ ਨਹੀਂ ਆਏ ਜੀ ਦਾੜੀ।
ਓਏ ਬੇਲੇ ਨਹੀਂ, ਪਹਿਲਾਂ ਬੁੜੇ ਨੂੰ ਲੋਡ ਕਰ ਲਗੇ।
ਆਹ ਦੇਖ, ਉਹ ਨਹੀਂ ਜੀ, ਆਹ ਵੇਖੋ, ਆਹ ਇਹ ਬੰਦਾ ਜਮਾ
ਉਹ ਬੁੜਾ ਮਰਦਾ ਮਰਦੇ, ਮੈਨੂੰ ਪਹਿਲਾਂ ਬਰਾਗਲੈਸ ਨਾਲ ਬਣਾਓ।
ਓਏ ਇਹ ਹੋਰ ਕਰਨਾ ਪਊ ਟ੍ਰੀਟਮੈਂਟ ਕਿ ਨਹੀਂ?
ਗੰਜਾ ਸੀ।
ਨਹੀਂ ਨਹੀਂ, ਮੈਂ ਜਾਣਦਾ ਇਹਨਾਂ ਨੂੰ, ਇਹਦੇ ਵਾਲ ਹੈ ਨਹੀਂ ਸੀ,
ਨਹੀਂ ਜੀ, ਹਲੇ ਘਰਾਂ ਆਪਾਂ ਇੱਧਰ ਦਵਾਈ ਦਈਏ। ਹੁਣ ਆਹ ਵੇਖੋ ਜੀ, ਨਾਲ ਸਾਡੇ ਮੁੰਡਾ ਰਹਿੰਦਾ ਸੀ, ਇਹ
ਓਏ
ਇਹਦੇ ਵਾਲ ਹੈ ਨਹੀਂ ਸੀ ਯਾਰ।
ਇਹਦੇ ਵਾਲ ਨਹੀਂ, ਗੰਜਾ ਸੀਗਾ ਜੀ ਇਹ।
ਇਹ ਕਿੰਨੇ ਦੀ ਦਵਾਈ ਆਈ ਸੀ ਜੀ ਦੀ?
ਇਹਨੂੰ ਬਸ ਮੈਂ ਅੱਸੀ ਹਜ਼ਾਰ ਦੀ ਦਿੱਤੀ ਸੀਗੀ ਤੇ ਇਹਦੇ ਵਾਲ ਵੇਖੋ, ਐ ਵੀ ਸਾਰਾ ਸਿਰ ਭਰ ਗਿਆ
ਅੱਸੀ ਹਜ਼ਾਰ ਰੁਪਏ ਦਾ ਹਿਸਾਬ ਹੋਊ।
ਹਾਂਜੀ, ਮੇਰੇ ਜਮਾਂ ਵਾਲ ਹੈ ਨਹੀਂ ਸੀ, ਰੜਾ ਸੀ ਮੈਂ, ਜਿਵੇਂ ਗਾਂਧੀ ਹੁੰਦਾ ਸੀ ਪਹਿਲਾਂ,
ਜੀ ਇਹਦਾ। ਹਾਂਜੀ,
ਅੱਛਾ ਜੀ।
ਹਾਂ ਉਵੇਂ ਸੀਗਾ ਜੀ।
ਇਹ ਇਹਦੀ ਦਾੜੀ ਆ ਜੂਗੀ ਕਿ ਐਂ ਰਹੂਗਾ ਇਹ ਖੁਸਰਾ ਜਿਹਾ?
ਦਾੜੀ ਤੇ ਗਿਆਨੀ ਬਣੂ ਵੀਰੇ, ਵੱਡੀ ਵੱਡੀ ਹੋਣੀ।
ਅੱਛਾ ਜੀ।
ਇਹਦੀ ਤਈ ਜਮਾ ਹੀ ਜਮਾ ਸਿਰਾ ਲਾ
ਆ ਜੱਜੀ ਵੀ ਬਣ ਜੂ, ਜੱਜੀ ਵੀ।
ਜੈਜੀਬੀ ਦੀ
ਦਾਂਗੇ
ਜੀ ਵੀ ਕੰਡੇ ਖੜੇ ਕਰ ਦਾਂਗੇ ਸਿਰ ਤੇ ਜਿਵੇਂ ਹੁੰਦੇ ਆ ਉਹਦੇ,
ਕਿਹੜੀ ਦਾੜੀ ਸੀ ਉਹ? ਜੈਜੀਬੀ ਤਾਂ ਇਹ ਬਣਾ ਦਿੰਦਾ ਟੀਪੂ ਸੁਲਤਾਨ ਵਾਲੀ।
ਅੱਛਾ ਜੀ, ਠੀਕ ਆ, ਠੀਕ ਆ
ਉਵੇਂ ਬਣ ਗਈ
ਦਾੜੀ ਤਈ ਜਮਾ ਇਹਦੇ ਨਾਲ ਵੀ।
ਜੀ।
ਹੁਣ ਅਸੀਂ ਦੇਵਾਂਗੇ ਇਹਨੂੰ ਬਸ ਢਾਈ ਲੱਖ ਦੀ ਦਵਾਈ ਪੈ ਜੂ।
ਦਾੜੀ ਜਮਾਂ।
ਹਾਂ, ਇਹਦੇ ਸਾਰੇ ਮੂੰਹ ਤੇ ਲਾਉਣੀ ਤੇ ਮੁੱਛਾਂ ਵਧਣਗੀਆਂ।
ਢਾਈ ਲੱਖ ਦੀ।
ਹਾਂਜੀ,
ਹਾਂਜੀ,
ਮੇਰੇ ਸਰੀਰ ਦਾ ਦੱਸੋ ਜੀ, ਕੁਛ ਬਣੂਗਾ ਕੁਛ ਕੇ ਕਿਵੇਂ ਕਰਾਂਗੇ?
ਬਸ ਤੇਰੇ ਪੰਜ ਲੱਖ ਰੁਪਏ ਚ ਆਪਾਂ ਜਮਾ ਤੇਰਾ ਕੋਕਾ ਸਿਕਸ ਪੈਕ ਤੇਰੇ ਬਣ ਲਾ ਦਾਂਗੇ ਜਮਾ ਤੇਰੇ।
ਇਹਨੂੰ ਮਾਡਲਿੰਗ ਕਰਨ ਲਾ ਦਿਓ ਬਸ ਤੁਸੀਂ।
ਠੀਕ ਹੈ ਜੀ। ਜੀ ਪੰਜ ਲੱਖ ਰੁਪਈਆ ਨਹੀਂ ਹੋਣਾ ਜੀ, ਪੰਜ ਲੱਖ ਰੁਪਈਆ ਨਹੀਂ ਹੋਣਾ, ਮੈਂ ਡੰਗਰਾਂ ਵਾਲਾ ਉਹ ਆ ਜੀ ਬੰਦਾ।
ਹਾਂ ਬਸ ਠੀਕ। ਹਾਂ, ਉਹ ਕਿਸ਼ਤਾਂ ਤੇ ਕਰ ਲਾਂਗੇ। ਤੂੰ ਇਹਦਾ ਸਰੀਰ ਵੇਖ ਤੂੰ,
ਕਰ ਲਾਂਗੇ।
ਸਭ ਸਕੀਮ ਹੈ ਇਹਨਾਂ ਕੋਲੇ ਯਾਰ।
ਡੰਗ ਡੰਗਰਾ ਵੇਚਦੀ ਸਕੀਮ ਵੇਖ ਤੂੰ, ਡੋਲੇ ਤੇਰੇ ਏਡੇ ਤੋਂ ਲੋਕ ਚੱਕੇ ਭੱਜਿਆ ਕਰਨਗੇ ਤੇਥੋਂ।
ਕਿੰਨੇ ਚਿਰ
ਅੱਛਾ, ਤੇ ਕਿੰਨਾ ਕੁ ਚਿਰ ਲੱਗ ਜੇਗਾ ਜੀ?
ਦਿਨ ਦੇਖ ਤੂੰ ਕਾਕਾ, ਦਵਾਈ ਖਾਏਗਾ।
ਨਹੀਂ
ਦੇਖ ਹੁਣ ਸਾਡੇ ਕੋਲੇ ਦਵਾਈ ਹੁਣ ਜਿਵੇਂ ਇਹਨੇ ਵਰਤੀ ਸੀ, ਇਹਦੀ ਸਿਰਫ ਪੰਦਰਾਂ ਕੁ ਦਿਨ ਲੱਗੇ ਸੀ, ਇਹਦੇ ਵਾਲ ਐਡੇ ਐਡੇ ਹੋ ਗਏ ਸਾਲੇ, ਕਟਾ ਕੇ ਆਇਆ ਇਹ।
ਹਾਂਜੀ। ਅੱਛਾ ਜੀ।
ਠੀਕ ਹੈ, ਤੇ ਤੇਰੇ ਬਸ ਹੁਣ ਪੰਦਰਾਂ ਕੁ ਦਿਨਾਂ 'ਚ ਤੇਰੇ ਮਸਲ ਬਾਹਰ ਨੂੰ ਨਿਕਲ ਆਉਣਗੇ ਤੇ ਮਹੀਨੇ 'ਚ ਵੀ ਤੂੰ ਲੱਗੇਗਾ ਮੇਰੇ ਵਾਂਗੂ ਰਾਜੀ, ਤੂੰ ਕਿਹੜਾ ਵੀ ਮੇਰੇ ਵਰਗਾ ਲੱਗਣ ਲੱਗ ਜਾਏਗਾ। ਤੇ ਮਹੀਨੇ 'ਚ ਤੂੰ ਤੈਨੂੰ ਜੌਨ ਸੀਨਾ ਬਣਾ ਦਾਂਗੇ। ਹੌਲੀ ਹੌਲੀ ਤੈਨੂੰ ਸਾਰੇ ਆਪਾਂ ਰੈਸਲਰ ਟਪਾ ਦੇਣਾ ਤੇ ਅਖੀਰ ਤੇ ਜਾ ਕੇ ਤੈਨੂੰ ਰੌਕ ਬਣਾ ਦਾਂਗੇ। ਉਹ ਗੰਜਾ ਆ ਦੇਖਿਆਗਾ
ਇਹ ਇੱਕ ਨਾ ਜੀ ਉਹ ਮੈਂ ਬਣਾਉਣਾ ਢਿੱਡ 'ਚ ਪੌੜੀਆਂ ਆਈਆਂ ਜਿਹੜੀਆਂ ਬਣਦੀਆਂ, ਪੌੜੀਆਂ ਆਈਆਂ ਜ਼ਰੂਰੀ ਬਣਾਉਣਗਾ ਮੈਂ।
ਉਹ ਕਾਕਾ, ਪੌੜੀਆਂ ਨਹੀਂ, ਸਿਕਸ ਪੈਕ ਹੁੰਦੇ ਆ, ਉਹ ਵੀ ਤੇਰੇ ਬਣਾ ਦਾਂਗੇ, ਐ ਤੇਰੇ ਅੱਠ ਬਣਾ ਦਾਂਗੇ ਤੇਰੇ ਬਾਹਰ ਤੱਕ।
ਅੱਛਾ ਜੀ। ਉਹ ਅੜਦੇ ਉੜਦੇ ਤਾਂ ਨਹੀਂ ਢਿੱਡ ਢੁੱਡ 'ਚ?
ਨਹੀਂ ਨਹੀਂ,
ਨਾ, ਪੌੜੀ ਆ ਉਹਦਾ ਚੱਕ ਕੇ ਪਾਸੇ ਰੱਖ ਦਿਆ ਕਰੀ।
ਨਹੀਂ
ਵੜਦੇ ਨਹੀਂ।
ਹੈਂ?
ਹਾਂ, ਪੌੜੀ ਆ ਉਹ ਚੱਕ ਕੇ ਪਾਸੇ ਰੱਖ ਦਿਆ ਕਰਾਂਗੇ।
ਹਾਂ,
ਉਹ ਫਿਰ ਢਿੱਡ ਕਿਵੇਂ ਮੈਂ ਵਿੱਚੋਂ ਕਿਵੇਂ ਕੱਢੂਗਾ ਯਾਰ ਉਹਨਾਂ ਨੂੰ?
ਨਹੀਂ ਜੀ, ਨਹੀਂ ਐ ਨਹੀਂ ਹੁੰਦਾ ਵੀ ਹੁਣ ਜਿਵੇਂ ਤੁਹਾਡਾ ਢਿੱਡ ਐ ਵੱਡਾ ਹਨਾ ਜੀ, ਉਹ ਉਸ ਤਰ੍ਹਾਂ ਦੇ ਸ਼ੇਪ ਹੀ ਬਣ ਜੂਗੀ ਤੁਹਾਡੀ।
ਹਾਂ ਹਾਂ। ਅੱਛਾ ਜੀ।
ਹਾਂਜੀ,
ਲੋਕ ਸਾਨੂੰ ਖੜ ਖੜ ਦੇਖਣਗੇ, ਇਹ ਬੰਦਾ ਖੜਾ।
ਅੱਛਾ ਜੀ,
ਕਿਹੜਾ ਝੁੱਗਾ ਚੱਕ ਕੇ ਖੜ ਜਾ ਕਰੋ ਜੀ ਤੁਸੀਂ।
ਹਾਂਜੀ
ਠੀਕ ਆ।
ਉਹ ਨਾ ਕੁੜਤਾ ਜਿਹਾ ਬਣਵਾ ਜਾਣ ਤੂੰ।
ਆ ਆ ਆਏ ਜੀ।
ਹਾਂਜੀ ਹਾਂਜੀ, ਐਂ ਖੜ
ਹਾਂਜੀ ਹਾਂਜੀ
ਬਸ ਠੀਕ।
ਜਾ ਕਰੋ।
ਹਾਂਜੀ।
ਫਿਰ ਫਿਰ ਮੈਨੂੰ ਦਵਾਈ ਦਿਓ ਜੀ ਛੇਤੀ ਕਰ, ਮੈਂ
ਦਵਾਈ
ਦਵਾਈ ਤਾਂ
ਦਵਾਈ।
ਕਾਕੇ ਇੱਕ ਮਿੰਟ ਸਾਨੂੰ ਲਿਖ ਕੇ ਦੇਣੀ ਪਊ ਤੇ ਤੈਨੂੰ ਸਾਡੇ ਉੱਥੇ ਆਉਣਾ ਪਊਗਾ, ਸਾਡੇ ਤੈਨੂੰ ਆਫਿਸ 'ਚ।
ਆਫਿਸ ਕਿੱਥੇ ਆ ਜੀ?
ਆਫਿਸ ਸਾਡਾ ਹੈਗਾ ਬਠਿੰਡੇ ਅਜੀਤ ਰੋਡ ਤੇ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਪਹਿਲਾਂ ਅਸੀਂ ਕੈਨੇਡਾ ਰਹਿੰਦੇ ਸੀ ਬਾਹਰ, ਹੁਣ ਅਸੀਂ ਤਾਂ ਕਰਕੇ ਸ਼ਿਫਟ
ਪੀਸਫੁਲ ਵਾਲਾ।
ਆ ਬਾਪੂ ਦਾ ਵੀ ਵੇਖੋ ਜੀ ਕੁਛ ਹੁਣ।
ਹੋਏ।
ਉਹ ਬਾਪੂ ਦਾ ਪਿਆ ਹੈਗਾ, ਬਾਪੂ ਨੂੰ ਫੇਰ ਦਿਓ, ਪਹਿਲਾਂ
ਇਹਨਾਂ ਦੇ ਦੇਣੇ ਆਏ।
ਹੁਣ ਅਸੀਂ ਦਵਾਈ ਲੱਗਦਾ
ਮੈਨੂੰ ਬਣਾਓ ਰਾਜੀ ਯਾਰ।
ਅਸੀਂ ਦਵਾਈ ਲੈ ਕੇ ਦਿੰਦੇ ਤੈਨੂੰ ਕਾਕਾ, ਤੂੰ ਵੀ ਇੱਕ ਮਿੰਟ।
ਹਾਂ, ਮੈਂ ਲੈ ਕੇ ਦਿਓ ਮੈਨੂੰ ਯਾਰ ਦਵਾਈ।
ਕਿੰਨੇ ਟਾਈਮ ਦੀ ਦਵਾਈ ਦੇਂਗੇ? ਪੰਦਰਾਂ ਦਿਨਾਂ ਦੀ।
ਇਹ ਮੇਰਾ
ਤੂੰ ਆ ਬਸ ਯਾਰ ਦੇ ਦੇ।
ਦਵਾਈ ਤੁਹਾਨੂੰ ਲੈਣੀ ਪਊ ਜੀ, ਇਹ ਪੰਦਰਾਂ ਦਿਨ ਚ ਲੈਣੀ ਪਊ। ਹੌਲੀ ਹੌਲੀ ਤੁਹਾਡੇ ਮਸਲ ਉੱਠਣਗੇ।
ਅੱਛਾ ਜੀ, ਹਾਂਜੀ,
ਪਹਿਲਾਂ ਛੋਟੇ ਬਣਨਗੇ ਹੌਲੀ ਹੌਲੀ, ਫਿਰ ਬਾਅਦ ਚ ਏਡੇ ਹੋ ਜਾਣਗੇ।
ਅੱਛਾ ਜੀ,
ਫਿਰ ਜਿਹੜੇ ਤੁਸੀਂ ਕਹੋਗੇ ਜੌਨ ਸੀਨਾ ਜਿੱਡੇ ਕਹਿਣੇ ਆ, ਤਾਂ ਜਿਵੇਂ ਕਹਿਣੇ ਆ ਬਰੋਕ ਲੈਸਨ ਕਹਿਣੇ ਆ ਤੁਸੀਂ, ਸਾਰੇ ਹੋ ਜਾਣਗੇ ਜੀ।
ਹਾਂ
ਸਾਰੇ ਰੌਕ
ਬਸ ਠੀਕ
ਲੋਕ ਖੜ ਖੜ ਦੇਖਣਗੇ ਤੁਹਾਨੂੰ।
ਜਿਹੇ। ਹਾਂ
ਠੀਕ ਹੈ ਜੀ, ਠੀਕ ਹੈ, ਦੇ ਦਿਓ ਜੀ, ਦੇ ਦਿਓ।
ਬਸ ਆ ਮਾਨਤ ਵਾਲਾ ਕੁੜਤਾ ਹੀ ਨਹੀਂ ਬਣਾ ਤੋਂ ਬਾਅਦ।
ਬਸ ਠੀਕ ਹੈ ਜੀ, ਠੀਕ।
ਹਾਂਜੀ, ਦੂਜੀਆਂ ਸ਼ਰਟਾਂ ਪਾਇਆ ਕਰੇ ਜਿਹਦੇ ਵਿੱਚ ਦੀ ਤੈਨੂੰ ਦਿਸਿਆ ਕਰਨ ਵੀ।
ਆਹੋ, ਖੁੱਲੀਆਂ ਖੁੱਲੀਆਂ ਹੀ ਮਾ।
ਬਸ ਬਸ ਮੈਂ ਹੁਣੇ ਹੀ ਜਾਣਾ, ਮੈਂ ਹੁਣੇ ਬਠਿੰਡੇ ਜਾ ਕੇ ਲਿਆਉਣਾ ਮੈਂ ਦੁਕਾਨ ਆਪਣੇ।
ਆਹੋ, ਖੁੱਲੀਆਂ ਖੁੱਲੀਆਂ ਲਈ ਪੂਰੀਆਂ।
ਬਸ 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 ਤੂੰ ਆ
ਆਹ ਸਾਡੀ ਦਵਾਈ
ਤੇ ਇੱਕ ਮਿੰਟ ਆ ਮੈਂ ਸਮਝਾਵਾਂ ਤੁਹਾਨੂੰ ਇਹਨਾਂ ਨੂੰ।
ਤੇ ਮੈਨੂੰ ਵੀ ਲਿਖ ਦੋ ਜੀ ਦਵਾਈ।
ਹਾਂ, ਤੁਹਾਨੂੰ ਵੀ ਲਿਖਾਂਗੇ ਜੀ।
ਮੈਂ ਪਹਿਲਾਂ ਮੈਨੂੰ ਤਾਂ ਲਾ ਲੈਂਦੇ।
ਇਹ ਲੰ-
ਉਹ ਖੜ
ਹਾਂਜੀ, ਲਿਖ
ਲੰਡਨ ਲੰਡਨ ਵਾਲੀ ਦਵਾਈ ਹੈ।
ਜਾ।
ਇਹ ਉਹ ਲੰਡਨ ਤੋਂ ਮੰਗਾਈ ਹੈਗੀ।
ਨਹੀਂ, ਇਹ ਆਸਟ੍ਰੇਲੀਆ ਤੋਂ ਆਊਗੀ ਆਪਣੀ। ਹਾਂਜੀ, ਇਹ ਅਸੀਂ ਹੁਣ ਜਾਣ ਸਾਰ ਆਰਡਰ ਕਰ ਦਾਂਗੇ ਤੇ ਵੀ
ਹਾਂ,
ਅੱਛਾ ਜੀ,
ਜਿਹੜੀ ਫਲਾਈਟ ਹੁਣ ਆਊਗੀ ਉਹ ਤੇ ਤੁਹਾਨੂੰ ਮੰਗਾ ਦਾਂਗੇ।
ਇਹ ਆਊ ਕਿੱਥੋਂ ਜੀ?
ਇਹ ਆਸਟ੍ਰੇਲੀਆ ਚੋਂ ਆਊਗੀ ਤੁਹਾਡੇ ਕੋਲ।
ਇਹ ਆਸਟ੍ਰੇਲੀਆ ਆਸਟ੍ਰੇਲੀਆ ਕਿੱਥੋਂ ਲੈ ਜਾ ਰਹੇ ਜੀ?
ਇਹ ਬਾਹਰਲੀ ਕੰਟਰੀ ਹੈ ਜੀ।
ਅੱਛਾ
ਬਾਹਰ ਲਈ ਆਈ।
ਬਾਹਰਲਾ ਦੇਸ਼।
ਉਹ ਰਹਿੰਦੇ ਦਾ ਬਲਾਣ ਵਾਲੇ ਪੁਲ ਥੱਲੇ ਆ, ਇਹ ਕਿੱਥੇ ਐਂਟਰੀ ਚ ਰਹਿੰਦੇ ਆ ਓਏ?
ਅੱਛਾ, ਨਹੀਂ ਨਹੀਂ ਕਹਿੰਦੇ ਆ ਸਹੀ ਆਂਦੇ ਆ।
ਉਹ ਚਾਚੇ ਦਾ ਇਲਾਜ ਕਰੋ ਹੱਥ ਬਈ।
ਉਹ
ਹਾਂਜੀ, ਤੁਸੀਂ ਇਹਨਾਂ ਨੂੰ ਚੈੱਕ ਕਰੋ ਤੇ ਮੈਂ ਸਮਝਾਉਣਾ ਉਹਨਾਂ ਨੂੰ।
ਚਲੋ ਮੈਨੂੰ ਦਵਾਈ ਦੇ ਦਿਓ।
ਦਿਲ ਵੇਣੇ ਬੜਾ ਸੀ ਹੋ ਗਿਆ।
ਹਾਂ ਮੈਂ ਦਵਾਈ ਲੈਣਾਗਾ,
ਮੇਰੀ ਦਵਾਈ ਤਾਂ ਵੇਖੀ ਰਹੀ।
ਤੇ ਤੁਸੀਂ ਆਹ ਕੱਲ ਨੂੰ ਆ ਜਾਇਓ ਤੇ ਪੰਜ ਲੱਖ ਰੁਪਇਆ ਨਾਲ ਲਿਆਇਓ।
ਬਸ ਮੈਂ ਦੇ ਦੂੰਗਾ ਜੀ, ਧੰਨਵਾਦ ਜੀ।
ਹਾਂਜੀ, ਠੀਕ ਹੈ ਜੀ, ਤੁਸੀਂ ਜਾਓ ਜੀ।
ਠੀਕ ਆ, ਓਕੇ ਜੀ, ਓਕੇ ਓਕੇ
ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ
ਮੇਰੀ ਵੀ
ਓਕੇ।
ਜੀ।
ਲਿਖਦੀ ਓਏ।
ਬਾਂਹ ਫੜੋ ਜੀ, ਬਾਂਹ ਬਾਂਹ ਫੜੋ ਕਾਕੇ, ਬਾਂਹ ਫੜੋ,
ਹਾਂਜੀ, ਇਹਨਾਂ ਨੂੰ ਚੈੱਕ ਕਰਕੇ ਫਿਰ ਆਪਾਂ ਇਹਨਾਂ ਨੂੰ ਵੀ ਦਵਾਈ ਦੇਣੀ ਆ।
ਹਾਂ ਜੀ।
ਸਿੱਧਾ ਕਰੋ।
ਇਹ ਕਿਵੇਂ ਹੋਰ ਹੀ ਸਲੋ ਜਾ ਸਲੋ ਜਾ ਹੋ ਗਿਆ ਹੁਣ।
ਬਾਪੂ ਸਿੱਧਾ ਹੋਇਆ। ਇਹ ਸੁੰਗੜਦਾ ਹੀ ਕਦੋਂ ਹੀ?
ਇਹ ਕੋਣੇ ਦੜ ਵਿਚਾਲੇ ਆ ਗਏ। ਉਹ ਪਹਿਲਾਂ ਆਪਣੇ ਸੱਜੇ ਪਾਸੇ ਸੀ ਦੜ ਇਹਨਾਂ ਦਾ, ਹੁਣ ਖੱਬੇ ਪਾਸੇ ਆ ਗਿਆ।
ਇਹ ਤਾਂ ਸੁੰਡੀ ਵਾਂਗੂ ਸੁੰਗੜੀ ਜਾਂਦਾ ਜੀ।
ਉਹ ਮੈਨੂੰ ਲੱਗਦਾ ਵੇਹਣਿਆ ਦਿਲ ਪਹਿਲਾਂ ਇੱਧਰ ਸੀ, ਪੁੱਠੇ ਪਾਸੇ ਸੀ।
ਦੇਖ ਡਾਕਟਰਾ ਕਿਵੇਂ ਹੋਇਆ ਬੁੜੇ ਦਾ।
ਵਿਚਾਲੇ ਜੀ ਆ ਗਿਆ,
ਉਹ ਦਿਲ ਇਹਦਾ ਦੇਖ ਲੈ ਭਰਾਵਾ,
ਵਿਚਾਲੇ ਆ ਗਿਆ ਤੇ ਇੱਕ ਟੀਕਾ ਹੋਰ ਲਾਵਾਂਗੇ।
ਹਾਂ, ਧੁੰਨੇ ਕੋਲੇ ਆ ਗਏ, ਧੁੰਨੇ ਕੋਲੇ।
ਹੋਰ ਨਾ
ਇਹ ਆ ਇੱਕ ਟੀਕਾ ਹੋਰ ਲਾਉਣਾ ਪਊਗਾ ਜੀ।
ਉਹ ਦਿਲ ਲੈਫਟ ਵਾਂਗੂ ਭੱਜਿਆ ਫਿਰਦਾ ਨੀ।
ਇਹ ਭੱਜਿਆ ਹੀ ਕਦੋਂ ਫਿਰਦਾ ਜੀ?
ਭੱਜਾ ਤੇ ਕਾਕਾ ਭੱਜਣਾ ਹੀ ਪਊਗਾ, ਹੁਣ ਭੱਜੂਗਾ ਹੀ ਇਹ।
ਵੇਖੀਓ ਭਰਾਵਾ ਕਿਤੇ ਟੈਂਟ ਲਵਾ
ਓਏ
ਤੂੰ ਦੇਖ ਤਾਂ ਜੀ,
ਦੇ।
ਹੁਣ ਕਿੱਥੇ ਰਹਿੰਦੇ, ਖੜੇ ਨਹੀਂ ਲੈਣਾ ਕਿ ਪਏ ਦੇ?
ਭੱਜੂਗਾ ਬਾਅਦ
ਹਾਂ,
ਉਹ ਤੁਸੀਂ ਪਹਿਲਾਂ ਅਸੀਂ ਉਹਨਾਂ ਨੂੰ ਦਵਾਈ ਦੇ ਦਈਏ ਬੱਚੇ ਨੂੰ, ਇਹਨਾਂ ਬਾਬੇ ਦੇ ਅਸਰ ਕਰੀ ਜਾਂਦਾ, ਕੀ ਪਤਾ ਉਸ ਟੀਕੇ ਨਾਲ ਜਾ ਵੜੇ ਸਹੀ।
ਇਹ ਖੜਾ ਫਿਰ ਕਰਨਾ ਪਊਗਾ ਇਹਨਾਂ ਨੂੰ ਜੀ।
ਬਾਬਾ ਸੱਪ ਵਾਂਗੂ ਇਕੱਠਾ ਹੋਈ ਜਾਂਦਾ।
ਟੀਕਾ ਲਾਉਣਾ ਪਊਗਾ ਜੀ ਇਹਨਾਂ ਦੇ।
ਹਾਂਜੀ, ਤੁਸੀਂ ਬੈਠੋ, ਆ ਜਾਓ।
ਓਏ ਟੀਕਾ ਲਾ ਹੀ ਦੋ ਤੁਸੀਂ ਯਾਰ, ਉਹ ਟੀਕੇ ਨਹੀਂ
ਇਹ ਇਕੱਠਾ ਜਿਹਾ ਹੋਈ ਜਾਂਦਾ ਜੀ।
ਉਹ
ਕਰਨਾ ਇਹਦੇ।
ਥੋੜਾ ਜਿਹਾ ਵੇਟ ਕਰੋ ਜੀ, ਵੇਟ
ਜੇ ਉੱਠ ਖੜਿਆ ਸਰ ਖਾ ਜੂ।
ਆਹੋ, ਜੇ ਉੱਠ ਖੜਿਆ ਸਾਰਾ ਘਰ ਚੱਕ ਲੂ ਸਿਰ ਤੇ।
ਬਾਅਦ ਹੁਣ ਢਿੱਡ ਤੇ
ਆਹੋ,
ਨਹੀਂ ਨਹੀਂ, ਸਾਰਾ ਕੁਛ ਨਹੀਂ ਨਹੀਂ, ਖੜ ਦੋ
ਘਸੋ ਦੋ ਟੀਕਾ ਯਾਰ।
ਲਾ ਦੇ, ਕੁਛ ਨਹੀਂ ਹੁੰਦਾ, ਇੱਕ ਵਾਧੀ ਸਹੀ।
ਜੀ।
ਆ ਲਾ ਦੇ ਡੋਜ਼ ਭਰ ਕੇ ਲਾ ਦੇ ਤੂੰ ਵੱਧ।
ਡਾਕਟਰ ਸਾਹਿਬ ਫਿਰ ਕਿਵੇਂ ਕਰੀਏ?
ਇਹਦਾ ਪਹਿਲਾਂ ਹੀ ਨਹੀਂ ਟੱਕਦਾ, ਹੁਣ ਸਿਰ ਖਾਊ ਇਹ।
ਫਿਰ ਤਿੰਨ ਟੀਕੇ ਲਾਉਣੇ ਪੈਣਗੇ ਕਿ ਅਖੀਰ ਤੇ ਲਾ ਦਾਂਗੇ ਫਿਰ।
ਜਿੰਨੇ ਮੰਗਦੇ ਲਾ ਦੋ।
ਚਲੋ ਧੁੰਨੀ ਕੋਲੇ ਦਾ ਦਿਨ ਆ ਗਿਆ ਜੀ ਹੁਣ।
ਦਿਲ 'ਚ ਹੀ ਲਾ ਦੇ ਫਿਰ ਧੁੰਨੀ ਕੋਲੇ।
ਚਲੋ ਇੱਕ ਮੈਂ ਤਾਂ ਕਹਿੰਦਾ ਲਾ ਲਓ ਇੱਕ ਹੋਰ।
ਚਲੋ ਲਾ ਦਿੰਨੇ ਆ ਫਿਰ।
ਚੱਲ ਬਾਪੂ ਖੜਾ ਹੋ।
ਖੜੇ ਦੇ ਕਿ ਪਏ ਦੇ?
ਇਹ ਐਂਦਾ ਹੀ ਹੁੰਦਾ ਬੰਦੇ ਨਾਲ,
ਖੜ ਜਾ, ਮੈਂ ਲੱਤਾਂ ਫੜਦਾ
ਉਹ ਦਿਲ
ਇਹ ਹੌਲੀ ਹੌਲੀ
ਇਹਦੀਆਂ।
ਓਏ ਯਾਰ ਜਮੀ ਨਹੀਂ ਲੋਟਾਂ ਦਾ ਲੈ।
ਸਹੀ ਹੋਊਗਾ।
ਤੁਸੀਂ ਆਈ ਚੱਕ ਕੇ ਮੂੰਹ ਕਰੋ ਜੀ ਇਹਨੂੰ, ਇੱਥੇ ਮੂੰਹ ਕਰੋ।
ਉਹ ਤੁਸੀਂ ਆਈ ਲਾ ਲਓ, ਇਹਦਾ ਭਾਰਾ ਹੀ ਬੜਾ
ਉਹ ਇੱਥੇ ਲਾ ਦੇ।
ਖੜ ਜਾਓ ਜੀ, ਇੱਕ ਮਿੰਟ,
ਹੈ।
ਓਏ ਬਾਹਾਂ ਜਿਹੀਆਂ ਕਿਵੇਂ ਹੋ ਗਈਆਂ ਯਾਰ ਡਾਕਟਰ?
ਉਹ ਨਹੀਂ ਕੋਈ ਰੇਲਾ।
ਇੱਕ ਮਿੰਟ, ਚੱਕ ਲਓ ਜੀ। ਬਾਬਾ ਬਾਬਾ ਚੀਕ ਨਹੀਂ ਮਾਰੀ ਜਾਂਦੇ, ਚੱਕ ਲਓ ਜੀ ਤਾਂ ਇਹ।
ਆਈ ਲਾ ਦੋ ਜੀ।
ਬਸ ਬਸ ਠੀਕ ਹੋ ਜੂਗਾ ਜੀ।
ਠੀਕ ਹੈ, ਠੀਕ ਹੈ, ਲੱਗ ਗਿਆ।
ਓਏ ਆ ਕੀ ਹੋ ਗਿਆ ਬਾਪੂ ਨੂੰ?
ਉਹ ਨਹੀਂ ਨਹੀਂ ਭਾਈ, ਹਲੇ ਇਹਦਾ ਟ੍ਰੀਟਮੈਂਟ ਚੱਲੀ ਜਾਂਦਾ।
ਨਹੀਂ ਨਹੀਂ, ਠੀਕ ਹੋ ਜੂਗਾ ਜੀ, ਠੀਕ ਹੋ ਜੂਗਾ।
ਵੀ ਹੁਣ ਟ੍ਰੀਟਮੈਂਟ ਚੱਲੀ ਜਾਂਦਾ ਤੇ ਮੈਨੂੰ ਤਾਂ ਲੱਗਦਾ ਹੋਊਗਾ ਕੰਮ।
ਉਹ ਵੇਖੋ ਬਾਬਾ ਸਾਹ ਲਈ ਜਾਂਦਾ, ਆਹ ਵੇਖੋ ਵੇਖੋ ਮੜਾਇਆ ਦਿਲ ਧੜਕ ਰਿਹਾ ਉਹਦਾ, ਢ-
ਆਓ
ਭਾਈ ਮਾੜਾ ਜਿਹਾ
ਢਿੱਡ 'ਚ ਧੜਕ ਰਿਹਾ ਸ਼ਾਇਦ।
ਚੱਲ ਦੇਖ ਲਓ ਫਿਰ, ਦੇਖ ਲਓ।
ਲੰਮੇ ਲੰਮੇ ਸਾਹ ਲਈ ਜਾਂਦੇ, ਦੇਖ ਲਓ।
ਹਾਂਜੀ,
ਸਹੀ ਹੈ Baba ji, ਠੀਕ ਹੋ ਜਾਣਗੇ,
ਧਿਆਨ ਰੱਖ
ਚਲੋ ਬੈਠੋ ਬੈਠੋ। ਹਾਂਜੀ, ਚਲੋ ਹੁਣ ਇਹਨਾਂ ਦਾ ਟ੍ਰੀਟਮੈਂਟ ਦਾ ਬਸ ਬਣ ਗਿਆ।
ਠੀਕ ਹੋ ਜਾਣਗੇ।
ਤੁਸੀਂ ਅੱਜ ਫੇਰ ਆਵਾਂਗੇ, ਤੁਸੀਂ ਅੱਜ ਕੱਲ੍ਹ ਸੱਠ ਹਜ਼ਾਰ ਰੁਪਇਆ ਦੇ ਦਿਓ। ਚਲੋ
ਸੱਠ ਹਜ਼ਾਰ ਦੇਣਾ ਵੀਰੇ।
ਹਾਂਜੀ, ਤੁਸੀਂ ਕਿਹੜਾ ਦੀ ਸਲਾਹ ਕਰ ਲਓ ਜਾ
ਵੇਖ ਲਾ ਯਾਰ, ਮੈਨੂੰ
ਐਨੇ ਦਾ ਤਾਂ ਹੈ ਨਹੀਂ ਆਪਣਾ
ਕੇ।
ਤਾਂ ਲੱਗਦਾ ਨਹੀਂ ਹੈ।
ਬਜ਼ੁਰਗ ਯਾਰ, ਸੱਠ ਹਜ਼ਾਰ ਦਾ ਤਾਂ ਆਪਣਾ ਬਜ਼ੁਰਗ ਹੀ ਹੈ ਨਹੀਂ ਤੇ ਦੇਣੇ ਆ।
ਤੁਸੀਂ ਦਿਲ ਦੇਖੋ ਜੀ, ਦਿਲ ਅਸੀਂ ਦੂਜੇ ਪਾਸੇ ਲਿਆਦਾ ਜੀ। ਦਿਲ ਦਾ ਵੀ ਦੇਖੋ ਤੁਸੀਂ ਮਾੜਾ।
ਨਹੀਂ, ਹੁਣ ਦੇਖੋ, ਹੁਣ ਜਿਵੇਂ ਬਾਬਾ ਹੋਰ ਵੀ ਕੁਝ ਕਰੂ, ਤੁਸੀਂ ਕਿਹੜਾ ਪੈਸੇ ਤਾਂ ਲੈ ਗਿਆ।
ਚਲੋ ਲੈ ਆਉਂਦੇ ਆ ਜੀ।
ਚੱਲ ਫਿਰ ਆ ਜਾ।
ਚੱਲ ਕੋਈ ਨਹੀਂ, ਵੇਹਨੇ ਕਦੇ।
ਲਾਓ, ਉਹ ਬੰਦੇ ਤਾਂ ਰਾਏ ਕਰਨ ਗਏ ਆ, ਹਨਾ? ਐਂ ਕਰ, ਤੂੰ ਮਾੜਾ ਇੱਕ ਵਾਰੀ ਫੇਰ ਚੈੱਕ ਕਰਨੀ, ਆਪਾਂ ਭੱਜ ਜਾਂਗੇ, ਆਪਾਂ ਪੈਸੇ ਲੈ ਕੇ। ਵੇਖ ਇਹਨੂੰ ਬੁਰੇ ਨੂੰ ਕੁਛ ਹੋਇਆ ਤਾਂ ਨਹੀਂ ਇਹਨਾਂ ਦੇ ਨੂੰ। ਕਿਵੇਂ ਦਾ ਕੀ ਲੱਗਦਾ?
ਖੜ ਗਿਆ ਡਾਕਟਰ ਦਾ ਦਿਲ ਤਾਂ ਖੜ ਗਿਆ।
ਬੋਲ ਗਿਆ ਕਿਆ?
ਕੈਂ ਬੋਲ ਗਿਆ।
ਉੱਧਰ ਗਿਆ।
ਪੈਸੇ ਨਿਕਲ ਲੈ ਕੇ ਨਿਕਲ ਚੱਲ ਗਏ।
ਮੈਂ ਤਾਂ ਕਹਿੰਦਾ ਮੈਂ ਸੱਠ ਹਜ਼ਾਰ ਲੈ ਕੇ ਨਾ ਤੇ ਫੜਨ ਸਾਰ ਉਹਨਾਂ ਨੂੰ ਕਹਿੰਦੀ ਬਸ ਹੁਣ ਪਰਸੋਂ ਆਵਾਂਗੇ ਆਪਾਂ।
ਹਾਂ,
ਆਪਾਂ ਹੁਣ ਕਿੱਥੇ ਆਪਾਂ ਇਹਨਾਂ ਦੇ ਹੱਥ ਆਉਣਾ ਹੈ।
ਆਪਾਂ ਆਪਾਂ ਦਿਸਣਾ ਹੀ ਨਹੀਂ, ਆਪਾਂ ਕੈਨੇਡਾ ਚੱਲ ਜਾਂਗੇ।
ਹਾਂ।
ਬਜ਼ੁਰਗ ਤਾਂ ਆਪਣਾ ਮਤਲਬ ਅਕਾਲ ਚਲਾਣੇ ਕਰਾਉਣਗੇ।
ਇੰਨੇ ਤਾਂ ਪੈਸੇ ਵੀ ਨਹੀਂ ਆਪਣੇ ਕੋਲੇ।
ਸਹੀ ਗੱਲ ਹੈ।
ਮੈਂ ਤਾਂ ਉਹਨਾਂ ਨੂੰ ਦਵੱਲੋ ਹੁਣ ਕਿਸੇ ਹਿਸਾਬ ਨਾਲ।
ਮੈਂ ਤਾਂ ਕਹਣਾ ਹੁਣ ਫਲੈਕਸੀ ਮਾਰਦੀ ਇਹਨਾਂ ਦੀ,
ਆਹੋ।
ਹਾਂ,
ਹੂੰ।
ਰੀਚਾਰਜ ਮਾਰਦੀ ਇਹਨਾਂ ਦਾ ਕੋਈ।
ਠੀਕ ਹੋਣਾ ਹੋਇਆ ਹੋ ਜੂ ਯਾਰ, ਤੇ ਕਿਹੜਾ ਉਹਨਾਂ ਨੂੰ ਤੋਲ ਦੋ ਯਾਰ,
ਆਹੋ ਯਾਰ।
ਖੜ ਜਾ, ਖੜ ਖੜ,
ਹੋਰ
ਕੱਢੋ ਇੱਥੇ ਉਹਨਾਂ ਨੂੰ।
ਇੱਕ ਮਿੰਟ। ਆ
ਐਂ ਕਰ।
ਠੱਗ ਠੱਗ ਬੰਦੇ ਆ ਯਾਰ ਸਿਰੇ ਦੇ ਯਾਰ।
ਆ ਬੈਟ ਚੱਕੋ, ਬੈਟ ਚੱਕ, ਬੈਟ ਖੜ ਜਾਓ ਥੋੜੀ ਵੱਡੀ।